ਹਾਂਜੀ, ਸਤਿ ਸ੍ਰੀ ਅਕਾਲ ਪੰਜਾਬੀਓ। ਤੇ ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਆਏ ਆ ਤੁਹਾਡੇ ਵਾਸਤੇ, ਉਹ ਹੈਗੀ ਆ ਸਰਾਈਸਸ ਬਿਮਾਰੀ ਦੇ ਬਾਰੇ ਚ, ਕਿਉਂਕਿ ਇਹ ਬਿਮਾਰੀ ਆ ਜਿਹੜੀ ਪੰਜਾਬ ਦੇ ਵਿੱਚ ਬਹੁਤ ਵੱਡੀ ਪੱਧਰ ਤੇ ਫੈਲ ਚੁੱਕੀ ਆ ਤੇ ਹਰੇਕ ਪਿੰਡ ਦੇ ਵਿੱਚ ਤਕਰੀਬਨ ਦੋ ਤਿੰਨ ਘਰ ਛੱਡ ਕੇ ਹਰੇਕ ਘਰ ਦੇ ਵਿੱਚ ਵੀ ਇਹ ਬਿਮਾਰੀ ਆ ਜਿਹੜੀ ਬੱਚਿਆਂ ਨੂੰ, ਬਜ਼ੁਰਗਾਂ ਨੂੰ, ਨੌਜਵਾਨਾਂ ਨੂੰ ਹੋ ਰਹੀ ਆ। ਔਰਤਾਂ ਨੂੰ ਵੀ ਇਸ ਬਿਮਾਰੀ ਦੇ ਕਾਰਨ ਪਰੇਸ਼ਾਨੀਆਂ ਆ ਰਹੀਆਂ। ਤੇ ਸਰਾਈਸਸ ਜਿਹੜੀ ਬਿਮਾਰੀ ਆ, ਇੱਕ ਹਿਸਾਬ ਦਾ ਚਮੜੀ ਰੋਗ ਆ ਤੇ ਇਹਨੂੰ ਠੀਕ ਕਰਨ ਵਾਸਤੇ ਆਪਾਂ ਜਿਹੜੀਆਂ ਚੀਜ਼ਾਂ ਦਾ ਧਿਆਨ ਰੱਖਣਾ ਵਾ, ਖਾਣ ਪੀਣ ਦੀਆਂ ਚੀਜ਼ਾਂ ਦਾ, ਆਪਾਂ ਡਾਈਟ ਦਾ ਆਪਦੀ ਦਾ ਧਿਆਨ ਰੱਖਣਾ ਥੋੜਾ ਜਿਹਾ, ਤੇ ਇਹ ਬਿਮਾਰੀ ਜਿਹੜੀ ਠੀਕ ਹੋ ਜਾਂਦੀ ਆ। ਕਿਉਂਕਿ ਆਪਣੇ ਹੁਣ ਪੰਜਾਬ ਦੇ ਵਿੱਚ ਲਗਭਗ ਹਰੇਕ ਚੀਜ਼ 'ਚ ਮਿਲਾਵਟ ਹੋਣ ਲੱਗ ਗਈ ਆ। ਸੋ ਮਿਲਾਵਟੀ ਸਮਾਨ ਨੂੰ ਤੁਸੀਂ ਸਾਈਡ ਤੇ ਕਰ ਦਿਓ, ਆਪਦੇ ਖਾਣ ਪੀਣ ਦੀਆਂ ਆਦਤਾਂ ਸੁਧਾਰ ਲਓ ਤੇ ਬਾਜ਼ਾਰ ਵਿੱਚੋਂ ਪੈਕਿੰਗ ਵਾਲਾ ਕੋਈ ਵੀ ਸਮਾਨ ਨਾ ਖਰੀਦੋ। ਜਿਵੇਂ ਕਿ ਅਸੀਂ ਅਕਸਰ ਦੱਸਦੇ ਹੁੰਨੇ ਆ ਵੀ ਜਦੋਂ ਵੀ ਤੁਸੀਂ ਘਰੇ ਆਪਦੀ ਰਸੋਈ ਵਾਲੀਆਂ ਚੀਜ਼ਾਂ ਸਹੀ ਕਰ ਲੀਆਂ ਤਾਂ ਤੁਹਾਨੂੰ ਹੋਰ ਵੀ ਕੋਈ ਬਿਮਾਰੀ ਨਹੀਂ ਲੱਗਣੀ। ਸਭ ਤੋਂ ਪਹਿਲਾਂ ਤਾਂ ਤੁਸੀਂ ਆਪਣੇ ਘਰੇ ਜਿਹੜਾ ਨੂਣ ਵਰਤਦੇ ਹੋ, ਨਮਕ ਵਰਤਦੇ ਹੋ, ਉਹ ਸੇਧਾ ਨਮਕ ਵਰਤਿਆ ਕਰੋ। ਪਾਕਿਸਤਾਨੀ ਨੂਣ, ਜਿਹਨੂੰ ਡਲੇ ਵਾਲਾ ਨੂਣ ਕਹਿ ਦਿੰਦੇ ਆ, ਹਲਕੀ ਗੁਲਾਬੀ ਰੰਗ ਦਾ ਹੁੰਦਾ ਵਾ। ਤੇ ਇਹ ਲੂਣ ਆ ਜਿਹੜਾ, ਇਹ ਨਮਕ ਆ ਜਿਹੜਾ, ਇਹ ਤੁਸੀਂ ਘਰੇ ਲਿਆ ਕੇ ਪੀਸ ਕੇ ਵਰਤੋ। ਜੇ ਨਹੀਂ ਪੀਸਿਆ ਜਾਂਦਾ ਘਰੇ ਤਾਂ ਚੱਕੀਆਂ ਲੱਗੀਆਂ ਵੀ ਹੁੰਦੀਆਂ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ 'ਚ ਵੀ ਲੱਗੀਆਂ ਵੀਆਂ, ਤੇ ਉੱਥੇ ਤੁਸੀਂ ਪਿਸਾ ਕੇ ਨੂਣ ਆ ਜਿਹੜਾ ਉਹ ਆਪਦੇ ਘਰ ਦਾ ਵਰਤੋ। ਤੇ ਨੰਬਰ ਦੋ ਤੇ ਮਿਰਚਾਂ, ਸਾਬਤੀਆਂ ਮਿਰਚਾਂ ਖਰੀਦੋ, ਲਾਲ ਡੰਡੀ ਵਾਲੀਆਂ ਸਾਬਤੀਆਂ ਮਿਰਚਾਂ ਘਰੇ ਪੀਸੋ ਤੇ ਉਹ ਵਰਤੋ। ਹਲਦੀ ਸਾਬਤੀ ਖਰੀਦੋ, ਘਰੇ ਪੀਸ ਕੇ ਵਰਤੋ, ਜਾਂ ਛੋਟੀਆਂ ਚੱਕੀਆਂ ਲੱਗੀਆਂ ਵੀ ਹੁੰਦੀਆਂ ਤੇ ਉਹਨਾਂ ਤੇ ਪਿਸਵਾ ਕੇ ਜਿਹੜੀ ਹਲਦੀ ਆ ਤੁਸੀਂ ਆਪਦੇ ਘਰ ਦੀ ਵਰਤਣੀ ਹੈ। ਤੇ ਮਸਾਲਾ, ਮਸਾਲੇ ਦੀ ਵੀਡੀਓ ਬਕਾਇਦਾ ਆਪਣੇ ਚੈਨਲ ਤੇ ਪਾਈ ਵੀ ਆ ਵੀ ਕੀ ਕੀ ਚੀਜ਼ਾਂ ਤੁਸੀਂ ਪਾ ਸਕਦੇ ਹੋ ਆਪਣੀ ਲੋੜ ਮੁਤਾਬਕ ਜਾਂ ਆਪਣੇ ਸਰੀਰ ਦੀ ਤਸੀਰ ਦੇ ਮੁਤਾਬਕ। ਤੁਸੀਂ ਉਹ ਚੀਜ਼ਾਂ ਦੀ ਮਾਤਰਾ ਜਿਹੜੀ ਗਰਮ ਚੀਜ਼ਾਂ ਦੀ ਮਾਤਰਾ ਉਹ ਘਟਾ ਵੀ ਸਕਦੇ ਹੋ। ਮਸਾਲਾ ਵੀ ਆਪਦਾ ਘਰੇ ਤਿਆਰ ਕਰਕੇ ਵਰਤਿਆ ਕਰੋ। ਲੂਣ, ਮਿਰਚ, ਮਸਾਲਾ ਤੇ ਹਲਦੀ, ਇਹ ਚੀਜ਼ਾਂ ਹਰ ਘਰ ਵਿੱਚ ਵਰਤੀਆਂ ਜਾਂਦੀਆਂ ਤੇ ਹਰ ਰਸੋਈ ਦੇ ਵਿੱਚ ਵਰਤੀਆਂ ਜਾਣ ਵਾਲੀਆਂ ਚੀਜ਼ਾਂ, ਤੇ ਇਹਨਾਂ ਦੇ ਵਿੱਚ ਹੀ ਬਹੁਤ ਵੱਡੀ ਮਿਲਾਵਟ ਆ ਜਿਹੜੀ ਉਹ ਹੋ ਰਹੀ ਆ।
ਇਹ ਚੀਜ਼ਾਂ ਨੂੰ ਤੁਸੀਂ ਵਰਤਣਾ ਸ਼ੁਰੂ ਕਰ ਦਿਓ। ਜਿਹੜਾ ਚਮੜੀ ਰੋਗ ਆ, ਸਰਾਈਸਸ ਦੀ ਬਿਮਾਰੀ ਆ, ਤੇ ਇਹਨੂੰ ਬਹੁਤ ਛੇਤੀ ਫਰਕ ਪੈਣਾ ਸ਼ੁਰੂ ਹੋ ਜਾਊਗਾ। ਨੰਬਰ ਦੋ ਤੇ ਡਾਲਡਾ ਘਿਓ, ਰਿਫਾਈਨਡ ਘਿਓ ਜਾਂ ਬਾਜ਼ਾਰ 'ਚ ਮਿਲਣ ਵਾਲਾ ਦੇਸੀ ਘਿਓ ਭੁੱਲ ਕੇ ਵੀ ਨਾ ਖਰੀਦੋ। ਸਰ੍ਹੋਂ ਦਾ ਤੇਲ ਆਪਦਾ ਕਢਵਾਓ ਘਰ ਦਾ, ਦੇਸੀ ਸਰ੍ਹੋਂ ਲੈ ਕੇ, ਕਾਲੀ ਸਰ੍ਹੋਂ ਲੈ ਕੇ, ਜਿਹੜੀ ਭੂਰੀ ਸਰ੍ਹੋਂ ਹੁੰਦੀ ਆ ਉਹ ਸਰ੍ਹੋਂ ਖਰੀਦੋ ਆਪਦੀ ਮੁੱਲ, ਜ਼ਿਮੀਂਦਾਰ ਭਰਾਵਾਂ ਤੋਂ ਖਰੀਦ ਲਓ, ਮੰਡੀ ਚੋਂ ਖਰੀਦ ਲਓ। ਉਹਨੂੰ ਖਰੀਦ ਕੇ ਆਪਦਾ ਤੇਲ ਕਢਵਾਓ। ਕੋਲੇ ਖੜ੍ਹ ਕੇ, ਕੋਹਲੂ ਵਾਲੇ ਦੇ ਕੋਲ ਖੜ੍ਹ ਕੇ ਪਹਿਲੇ ਦੋ ਗੇੜ ਦਾ ਤੇਲ ਆਪਦਾ ਕਢਵਾਓ ਤੇ ਇਹੀ ਤੇਲ ਤੁਸੀਂ ਵਰਤਣਾ। ਤੜਕੇ ਲਾਉਣੇ ਆ ਦਾਲ ਸਬਜ਼ੀ ਨੂੰ ਤਾਂ ਵੀ ਇਹੀ ਤੇਲ ਵਰਤਣਾ। ਜੇ ਹੋਰ ਵੀ ਕੋਈ ਚੀਜ਼ ਬਣਾਉਣੀ ਆ ਤਾਂ ਸਰ੍ਹੋਂ ਦੇ ਤੇਲ ਦੇ ਤੜਕਾ ਲਾਓ। ਤੇ ਆਟਾ ਜਿਹੜਾ ਵਾ ਉਹ ਵੀ ਚੱਕੀ ਵਾਲਾ ਵਰਤੋ, ਪੈਕਿੰਗ ਵਾਲਾ ਆਟਾ ਨਾ ਵਰਤੋ, ਕਿਉਂਕਿ ਇਹਦੇ ਵਿੱਚ ਕੈਮੀਕਲ ਲਾਇਆ ਹੋਇਆ ਹੁੰਦਾ ਜਿਹੜਾ ਪੈਕਿੰਗ ਵਾਲਾ ਆਟਾ ਹੁੰਦਾ, ਤੇ ਬਿਮਾਰੀਆਂ ਦਾ ਮੁੱਖ ਕਾਰਨ ਆ ਜਿਹੜਾ, ਇਹ ਵੀ ਇੱਕ ਵੱਡਾ ਕਾਰਨ ਆ। ਰੋਟੀ ਉਸ ਤਰ੍ਹਾਂ ਹੀ ਮੋਟੀ ਖਾਓ, ਪਤਲੀ ਰੋਟੀ ਨਹੀਂ ਖਾਣੀ। ਰਾਤ ਨੂੰ ਪੈਣ ਲੱਗੇ ਧੁੰਨੀ ਦੇ ਵਿੱਚ ਦੇਸੀ ਘਿਓ ਲਗਾਓ ਤੇ ਪਾਣੀ ਜ਼ਿਆਦਾ ਪੀਓ। ਪਾਣੀ ਦੀ ਮਾਤਰਾ ਚਾਹੇ ਸਿਆਲ ਆ ਚਾਹੇ ਗਰਮੀ ਆ, ਉਹਨੂੰ ਜ਼ਿਆਦਾ ਰੱਖੋ। ਹਰੇਕ ਘੰਟੇ ਬਾਅਦ ਠੰਡ ਦੇ ਮੌਸਮ 'ਚ ਥੋੜ੍ਹਾ ਜਿਹਾ ਕੋਸਾ ਪਾਣੀ ਪੀ ਲਓ। ਜੇ ਗਰਮੀਆਂ ਦਾ ਮੌਸਮ ਆ ਤਾਂ ਇੱਕ ਘੰਟੇ ਬਾਅਦ ਨਾਰਮਲ ਪਾਣੀ ਤੁਸੀਂ ਜ਼ਰੂਰ ਇੱਕ ਗਲਾਸ ਪੀਓ। ਜਿਹੜੀ ਤੁਹਾਡੀ ਇਹ ਚਮੜੀ ਰੋਗ ਦੀ ਬਿਮਾਰੀ ਆ, ਸਰਾਈਸਸ ਕਹਿ ਦਿੰਦੇ ਆ ਜਿਹਨੂੰ, ਇਹ ਬਹੁਤ ਛੇਤੀ ਠੀਕ ਹੋਣੀ ਸ਼ੁਰੂ ਹੋ ਜਾਵੇਗੀ। ਤੇ ਜਿਨ੍ਹਾਂ ਵੀਰਾਂ ਦੇ ਭੈਣਾਂ ਦੇ ਜ਼ਿਆਦਾ ਸਰੀਰ ਦੇ ਉੱਤੇ ਇਸ ਬਿਮਾਰੀ ਦਾ ਦੇ ਕਾਰਨ ਦਾਗ ਹੋ ਜਾਂਦੇ ਆ ਜਾਂ ਖਾਜ ਹੁੰਦੀ ਆ, ਤਾਂ ਉਹ ਨਾਰੀਅਲ ਦਾ ਤੇਲ, ਨਾਰੀਅਲ ਦਾ ਤੇਲ ਘਰ ਦਾ ਕਢਵਾਓ, ਤਿਆਰ ਕੀਤਾ ਹੋਇਆ ਤੇਲ, ਘਰ ਦਾ ਤਿਆਰ ਕੀਤਾ ਹੋਇਆ ਤੇਲ ਉਹ ਲਗਾਓ ਇਹ 'ਤੇ। ਬਾਜ਼ਾਰ ਵਾਲਾ ਕਿਸੇ ਵੀ ਬ੍ਰਾਂਡ ਦਾ ਵਧੀਆ ਤੇਲ, ਜਿੰਨਾ ਮਰਜ਼ੀ ਵਧੀਆ ਬ੍ਰਾਂਡ ਦਾ ਹੋਵੇ, ਤੁਸੀਂ ਨਹੀਂ ਲਗਾਉਣਾ। ਆਪਦੀਆਂ ਅੱਖਾਂ ਸਾਹਮਣੇ ਕਢਵਾਇਆ ਹੋਇਆ ਨਾਰੀਅਲ ਦਾ ਤੇਲ ਉਹ ਲਗਾਓ। ਬਹੁਤ ਸ਼ਹਿਰਾਂ ਦੇ ਵਿੱਚ ਚੱਕੀਆਂ ਲੱਗੀਆਂ ਹੋਈਆਂ, ਛੋਟੀਆਂ ਛੋਟੀਆਂ ਮਸ਼ੀਨਾਂ ਲੱਗੀਆਂ ਹੋਈਆਂ, ਜਿੱਥੇ ਤੁਹਾਡੇ ਸਾਹਮਣੇ ਬਦਾਮ ਦਾ ਤੇਲ ਵੀ ਕੱਢ ਕੇ ਦਿੰਦੇ ਆ, ਨਾਰੀਅਲ ਦਾ ਤੇਲ ਵੀ ਕੱਢ ਕੇ ਦਿੰਦੇ ਆ। ਉੱਥੇ ਪਤਾ ਕਰੋ ਤੇ ਤੁਹਾਨੂੰ ਤੇਲ ਮਿਲ ਸਕਦਾ ਹੈ। ਉਹ ਤੇਲ ਦੀ ਤੁਸੀਂ ਮਾਲਿਸ਼ ਕਰਨੀ ਆ ਸਵੇਰੇ ਸ਼ਾਮ। ਜਿੱਥੇ ਵੀ ਤੁਹਾਡੇ ਸੋਰਾਇਸਿਸ ਦੀ ਬਿਮਾਰੀ ਹੈਗੀ ਆ ਤਾਂ ਉੱਥੇ ਤੁਸੀਂ ਉਸ ਤੇਲ ਦੀ ਆ ਜਿਹੜੀ ਮਾਲਿਸ਼ ਕਰਨੀ ਆ। ਤੇ ਇੱਕ ਚੀਜ਼ ਦਾ ਹੋਰ ਧਿਆਨ ਰੱਖਣਾ ਤੁਸੀਂ, ਜਿਹੜੇ ਆਪਣੇ ਘਰਾਂ ਦੇ ਵਿੱਚ ਡਿਟਰਜੈਂਟ ਪਾਊਡਰ ਆ, ਵਾਸ਼ਿੰਗ ਮਸ਼ੀਨਾਂ ਵਿੱਚ ਵਰਤੇ ਜਾਂਦੇ ਆ, ਕੱਪੜੇ ਧੋਣ ਦੇ ਕੰਮ ਆਉਂਦੇ ਆ, ਉਹਨਾਂ ਨੂੰ ਵਰਤਣਾ ਛੱਡ ਦਿਓ।
ਦੇਸੀ ਸਾਬਣ, ਨਰੋਲ ਸਾਬਣ, ਕੋਈ ਵੀ ਬ੍ਰਾਂਡ ਹੋਵੇ, ਚਾਹੇ ਅਯੁੱਧਿਆ ਹੋਵੇ, ਚਾਹੇ ਦੋ ਭਾਈ ਹੋਵੇ, ਤੁਲਸੀ ਹੋਵੇ, ਕੋਈ ਵੀ ਬ੍ਰਾਂਡ ਆ, ਦੇਸੀ ਸਾਬਣ ਜਿਹੜੀ ਚਿੱਟੀ ਟਿੱਕੀ ਹੁੰਦੀ ਆ ਉਹ ਵਰਤੋ। ਕੱਪੜੇ ਧੋਣ ਦਾ ਕੰਮ ਡੈਂਟਰਜੈਂਟ ਪਾਊਡਰ ਨੂੰ ਬੰਦ ਕਰ ਦਿਓ ਤੇ ਨਰੋਲ ਸਾਬਣ ਵਰਤੋ, ਕਿਉਂਕਿ ਕੱਪੜੇ ਨੂੰ ਸਰਫ ਦੇ ਨਾਲ ਜਿੰਨੇ ਵਾਰੀ ਮਰਜ਼ੀ ਧੋ ਲਓ, ਉਹਦੇ ਵਿੱਚੋਂ ਜਿੰਨਾ ਮਰਜ਼ੀ ਪਾਣੀ ਕੱਢ ਲਓ ਦੁਬਾਰੇ ਦੁਬਾਰੇ, ਫਿਰ ਵੀ ਸਰਫ ਦੇ ਅੰਸ਼ ਆ ਜਿਹੜੇ ਉਹ ਵਿੱਚ ਰਹਿ ਜਾਂਦੇ ਆ ਕੱਪੜੇ ਦੇ। ਤੇ ਚਮੜੀ ਰੋਗਾਂ ਦਾ ਵੱਡਾ ਕਾਰਨ ਇਹ ਸਰਫ ਆ, ਜਿਹੜੇ ਡਿਟਰਜੈਂਟ ਪਾਊਡਰ ਆ। ਸੋ ਇਹਨਾਂ ਤੋਂ ਬਚੋ, ਦੇਸੀ ਨਰੋਲ ਸਾਬਣ ਵਰਤੋ। ਤੇ ਜਿਹੜਾ ਵੀ ਸਰਾਈਸਿਸ ਦਾ ਮਰੀਜ਼ ਆ ਉਹ ਆਪਣੇ ਕੱਪੜਿਆਂ ਦਾ ਖਾਸ ਧਿਆਨ ਰੱਖੇ। ਕੱਪੜੇ ਜਿਵੇਂ ਤੌਲੀਆ ਵਾ ਜਾਂ ਕੋਈ ਹੋਰ, ਕਿਸੇ ਨੂੰ ਵੀ ਹੋਰ ਵਰਤਣ ਨੂੰ ਨਾ ਦੇਵੇ, ਆਪਣੇ ਕੱਪੜੇ ਅਲੱਗ ਰੱਖੇ, ਕਿਉਂਕਿ ਇਹ ਲਾਗ ਦੀ ਬਿਮਾਰੀ ਆ ਤੇ ਗਾਂਹ ਪਰਿਵਾਰ ਦੇ ਹੋਰ ਜੀਆਂ ਨੂੰ ਵੀ ਹੋ ਜਾਂਦੀ ਹੈ। ਰਾਤ ਨੂੰ ਸੌਣ ਲੱਗੇ ਧੁੰਨੀ 'ਚ ਘਿਓ ਲਾਜ਼ਮੀ ਲਾਓ, ਰੋਟੀ ਮੋਟੀ ਖਾਣੀ ਆ ਤੇ ਪਾਣੀ ਜ਼ਿਆਦਾ ਤੋਂ ਜ਼ਿਆਦਾ ਮਾਤਰਾ ਵਿੱਚ ਪੀਣਾ, ਡੈਂਟਰਜੈਂਟ ਪਾਊਡਰ ਨਹੀਂ ਵਰਤਣਾ, ਨਰੋਲ ਸਾਬਣ ਦੇ ਨਾਲ ਕੱਪੜੇ ਧੋਣੇ ਆ। ਇਹਨਾਂ ਚੀਜ਼ਾਂ ਤੇ ਪੂਰਾ ਧਿਆਨ ਦਿਓ ਤੁਸੀਂ ਤੇ ਜਿਹੜੀ ਸਰਾਈਸਿਸ ਦੀ ਬਿਮਾਰੀ ਆ ਉਹ ਬਹੁਤ ਛੇਤੀ ਠੀਕ ਹੋਣੀ ਸ਼ੁਰੂ ਹੋ ਜੂਗੀ। ਇੱਕ ਖਾਸ ਗੱਲ ਦਾ ਧਿਆਨ ਰੱਖਣਾ, ਸਰ੍ਹੋਂ ਦਾ ਤੇਲ ਆਪਣਾ ਕਢਵਾਉਣਾ ਘਰ ਦਾ ਤੇ ਸਰ੍ਹੋਂ ਦੇ ਤੇਲ ਦੀ ਕੁਰਲੀ ਕਰਨੀ ਆ। ਹੁਣ ਕਈ ਵੀਰ ਭੈਣ ਭਰਾ ਪੁੱਛਦੇ ਹੁੰਦੇ ਆ ਵੀ ਕੁਰਲੀ ਕਿਵੇਂ ਹੋਊਗੀ, ਕਿਵੇਂ ਕਰਨੀ ਆ। ਤੁਸੀਂ ਸ਼ੁੱਧ ਤੇਲ ਆ ਜਿਹੜਾ ਘਰ ਦਾ ਕਢਾਇਆ ਵਿਆ, ਇੱਕ ਚਮਚਾ ਡੇਢ ਚਮਚਾ ਆਪਣੇ ਮੂੰਹ ਦੀ ਕਪੈਸਿਟੀ ਦੇ ਹਿਸਾਬ ਨਾਲ ਮੂੰਹ ਦੇ ਵਿੱਚ ਪਾ ਲੈਣਾ। ਮੂੰਹ ਦੇ ਵਿੱਚ ਪਾ ਕੇ ਉਹਨੂੰ ਜ਼ੋਰ-ਜ਼ੋਰ ਦੀ ਜਿਵੇਂ ਆਪਾਂ ਪਾਣੀ ਦੀ ਕੁਰਲੀ ਕਰਦੇ ਆ, ਇਸ ਤਰ੍ਹਾਂ ਪੰਪਿੰਗ ਕਰਨੀ ਆ। ਜਦੋਂ ਤੀਹ ਮਿੰਟ ਪੈਂਤੀ ਮਿੰਟ ਹੋ ਸਕਦਾ ਸ਼ੁਰੂਆਤ ਦੇ ਵਿੱਚ ਤੁਹਾਥੋਂ ਦੋ ਮਿੰਟ ਜਾਂ ਪੰਜ ਮਿੰਟ ਕੁਰਲੀ ਨਾ ਹੋਵੇ, ਹੌਲੀ ਹੌਲੀ ਆਦਤ ਬਣ ਜਾਂਦੀ ਆ। ਤੀਹ ਮਿੰਟ, ਚਾਲੀ ਮਿੰਟ, ਪੰਜਾਹ ਮਿੰਟ ਤੁਸੀਂ ਕੁਰਲੀ ਕਰ ਸਕਦੇ ਹੋ। ਸਵੇਰੇ ਸ਼ਾਮ ਦੋ ਟਾਈਮ ਕੁਰਲੀ ਕਰੋ ਤਾਂ ਤੁਹਾਡੀ ਜਿਹੜੀ ਇਹ ਪ੍ਰੋਬਲਮ ਆ, ਸਰਾਈਸਿਸ ਦੀ ਬਿਮਾਰੀ ਆ, ਇਹ ਠੀਕ ਹੋਣੀ ਸ਼ੁਰੂ ਹੋ ਜਾਵੇਗੀ। ਗੁੜ ਇਮਲੀ ਦੀ ਚਟਣੀ ਆ, ਠੰਡ ਦੇ ਦਿਨ ਤਕਰੀਬਨ ਲੰਘ ਹੀ ਗਏ ਆ ਹੁਣ, ਹੁਣ ਤੁਸੀਂ ਚਾਲੂ ਕਰ ਸਕਦੇ ਹੋ ਫਰਵਰੀ ਮਹੀਨੇ ਤੋਂ। ਇੱਕ ਚਮਚਾ ਜਿਹੜੇ ਮੇਰੇ ਵੀਰ ਆ ਭਰਾ ਵਾ, ਇੱਕ ਚਮਚਾ ਹਫ਼ਤੇ 'ਚ ਦੋ ਵਾਰੀ, ਜਿਵੇਂ ਮੰਨ ਲਓ ਸੋਮਵਾਰ ਜਾਂ ਵੀਰਵਾਰ ਦੋ ਦਿਨ ਚੁਆਇਸ ਕਰ ਲਓ ਆਪਣੇ, ਤੇ ਉਹ ਦੋ ਦਿਨ ਹੀ ਤੁਸੀਂ ਇੱਕ ਇੱਕ ਚਮਚੇ ਖਾਣੀ ਆ, ਜ਼ਿਆਦਾ ਨਹੀਂ ਖਾਣੀ। ਤੇ ਜਿਹੜੇ ਮੇਰੀਆਂ ਭੈਣਾਂ ਵਾ ਉਹ ਡੇਲੀ ਇੱਕ ਚਮਚਾ ਜਿਹੜਾ ਗੁੜ ਇਮਲੀ ਦੀ ਚਟਨੀ ਖਾ ਸਕਦੇ ਆ। ਇਸ ਦੇ ਨਾਲ ਤੁਹਾਡੇ ਲੀਵਰ ਦੀ ਜਿਹੜੀ ਸਮਰੱਥਾ ਵਾ, ਲੀਵਰ ਦੇ ਰੋਗ ਆ, ਉਹ ਸਹੀ ਹੋਣਗੇ, ਕਿਉਂਕਿ ਬਿਮਾਰੀਆਂ ਨੂੰ ਪੈਦਾ ਕਰਨ ਦੇ ਵਿੱਚ ਤੇ ਖਤਮ ਕਰਨ ਦੇ ਵਿੱਚ ਲੀਵਰ ਦਾ ਸਭ ਤੋਂ ਵੱਡਾ ਯੋਗਦਾਨ ਹੁੰਦਾ। ਸੋ ਇਸ ਗੱਲ ਦਾ ਧਿਆਨ ਰੱਖਣਾ ਵਾ ਵੀ ਆਪਣਾ ਲੀਵਰ ਆ ਜਿਹੜਾ ਉਹ ਤੁਸੀਂ ਸਹੀ ਰੱਖਣਾ ਵਾ। ਤੇ ਗਰਮ ਚੀਜ਼ਾਂ ਨੇ ਜਿਵੇਂ ਡਰਾਈ ਫਰੂਟ ਆ, ਕੋਈ ਵੀ ਤੁਸੀਂ ਖਾਂਦੇ ਹੋ, ਹਰੀ ਮਿਰਚ, ਕੱਚਾ ਪਿਆਜ਼, ਇਹ ਬੰਦ ਕਰ ਦਿਓ। ਡਰਾਈ ਫਰੂਟ ਕੋਈ ਨਹੀਂ ਖਾਣਾ ਤੇ ਕੋਈ ਵੀ ਗਰਮ ਚੀਜ਼ ਨਹੀਂ ਖਾਣੀ। ਗਰਮ ਚੀਜ਼ਾਂ ਤੋਂ ਪਰਹੇਜ਼ ਕਰੋ ਜਿੰਨਾ ਟਾਈਮ ਤੁਹਾਡਾ ਲੀਵਰ ਨਹੀਂ ਸਹੀ ਹੋ ਜਾਂਦਾ, ਤੁਹਾਡੀ ਜਿਹੜੀ ਸੋਰਾਇਸਿਸ ਦੀ ਬਿਮਾਰੀ ਆ ਇਹ ਸਹੀ ਨਹੀਂ ਹੋ ਜਾਂਦੀ। ਤੇ ਇੱਕ ਚਰੈਤਾ, ਚਰੈਤੇ ਬਾਰੇ ਆਪਾਂ ਕਾਫੀ ਵਾਰੀ ਜ਼ਿਕਰ ਕੀਤਾ ਵਾ ਵੀ ਚਮੜੀ ਰੋਗਾਂ ਦੇ ਵਿੱਚ ਤੇ ਸਰੀਰ ਨੂੰ ਡਿਟੌਕਸ ਕਰਨ ਦੇ ਵਿੱਚ ਚਰੈਤੇ ਦਾ ਬਹੁਤ ਵੱਡਾ ਯੋਗਦਾਨ। ਤੁਸੀਂ ਚਰੈਤਾ ਪੀ ਸਕਦੇ ਹੋ। ਸਵੇਰੇ ਫਲੱਸ਼ ਜਾਣ ਤੋਂ ਅੱਧਾ ਘੰਟਾ ਬਾਅਦ ਚਰੈਤਾ ਉਬਾਲੋ। ਦੋ ਕੁ ਗ੍ਰਾਮ ਚਰੈਤਾ ਲੈਣਾ ਤੁਸੀਂ, ਚੰਗੀ ਤਰ੍ਹਾਂ ਉਬਾਲ ਕੇ ਇੱਕ ਗਲਾਸ ਪਾਣੀ ਦੇ ਵਿੱਚ, ਜਦੋਂ ਅੱਧਾ ਗਲਾਸ ਪਾਣੀ ਦਾ ਰਹਿ ਜੇ ਤਾਂ ਇਹ ਤੁਸੀਂ ਪੀਣਾ ਵਾ। ਜਿਹੜੇ ਸੋਰਾਇਸਿਸ ਦੇ ਮਰੀਜ਼ ਆ, ਦਸ ਦਿਨ ਲਗਾਤਾਰ ਪੀਓ। ਮੰਨ ਲਓ ਇੱਕ ਤਰੀਕ ਤੋਂ ਸ਼ੁਰੂ ਕੀਤਾ ਤਾਂ ਦਸ ਤਰੀਕ ਤੱਕ ਪੀਣਾ, ਮੁੜ ਕੇ ਵੀਹ ਦਿਨ ਬੰਦ ਕਰ ਦੇਣਾ, ਫਿਰ ਅਗਲੇ ਮਹੀਨੇ, ਫਿਰ ਅਗਲੇ ਮਹੀਨੇ, ਚਾਰ ਮਹੀਨੇ ਲਗਾਤਾਰ ਤੁਸੀਂ ਪੀ ਸਕਦੇ ਹੋ। ਚਾਰ ਮਹੀਨੇ ਤੁਸੀਂ ਚਰੈਤਾ ਪੀਣਾ ਵਾ ਤੇ ਰੋਟੀ ਦੇ ਨਾਲ ਕਦੇ ਵੀ ਪਾਣੀ ਨਾ ਪੀਆ ਕਰੋ। ਜਦੋਂ ਰੋਟੀ ਖਾਂਦੇ ਹੋ ਤਾਂ ਉਹਦੇ ਨਾਲ ਤੁਸੀਂ ਪਾਣੀ ਨਹੀਂ ਪੀਣਾ। ਪਾਣੀ ਰੋਟੀ ਖਾਣ ਤੋਂ ਇੱਕ ਘੰਟਾ ਬਾਅਦ ਪੀਓ। ਤੇ ਜਿਹੜੇ ਸਰਾਈਸਿਸ ਦੇ ਮਰੀਜ਼ ਆ ਉਹਨਾਂ ਵਾਸਤੇ ਚਾਹ ਦਾ ਸੇਵਨ ਬੰਦ ਕਰ ਦਿਓ। ਜੇ ਚਾਹ ਪੀਂਦੇ ਹੋ ਤੁਸੀਂ, ਆਦਤ ਆ ਚਾਹ ਪੀਣ ਦੀ, ਤਾਂ ਤੁਸੀਂ ਵਧੀਆ ਕੁਆਲਿਟੀ ਦੀ ਚਾਹ ਪੱਤੀ ਪੀਓ ਜਿਹੜੀ ਨੁਕਸਾਨ ਨਾ ਕਰੇ, ਪਰ ਮਾੜੀ ਚਾਹ ਪੱਤੀ ਤੁਸੀਂ ਨਹੀਂ ਪੀਣੀ, ਬੰਦ ਕਰ ਦਿਓ। ਚਾਹ ਪੀਣੀ ਹੋ ਸਕੇ ਤਾਂ ਬਿਲਕੁਲ ਹੀ ਬੰਦ ਕਰ ਦਿਓ ਜਿੰਨਾ ਟਾਈਮ ਤੁਹਾਡਾ ਸੋਰਾਇਸਿਸ ਦੀ ਬਿਮਾਰੀ ਹੈ ਜਿਹੜੀ ਇਹ ਠੀਕ ਨਹੀਂ ਹੋ ਜਾਂਦੀ। ਰੋਟੀ ਖਾਣ ਦਾ ਜ਼ਰੂਰ ਪਰਹੇਜ਼ ਕਰੋ ਵੀ ਰੋਟੀ ਖਾਣ ਤੋਂ ਇੱਕ ਘੰਟਾ ਬਾਅਦ ਪਾਣੀ ਪੀਣਾ ਵਾ, ਤੇ ਜੇ ਚਾਹ ਪੀਣੀ ਵੀ ਪੈ ਜਾਵੇ ਤਾਂ ਦੋ ਘੰਟੇ ਬਾਅਦ ਚਾਹ ਪੀਓ ਰੋਟੀ ਖਾਣ ਤੋਂ, ਉਸ ਤੋਂ ਪਹਿਲਾਂ ਚਾਹ ਨਾ ਪੀਓ। ਤੇ ਦੁੱਧ ਆ ਜਿਹੜਾ ਉਹ ਤੁਸੀਂ ਰਾਤ ਨੂੰ ਪੀ ਸਕਦੇ ਹੋ, ਮਤਲਬ ਕਿ ਦੁੱਧ ਪੀਣ ਤੋਂ ਬਾਅਦ ਚਾਰ ਘੰਟੇ ਜਾਂ ਪੰਜ ਘੰਟੇ ਕੁਛ ਖਾਣਾ ਪੀਣਾ ਨਹੀਂ ਹੁੰਦਾ, ਕਿਉਂਕਿ ਦੁੱਧ ਨੂੰ ਡਾਈਜੈਸਟ ਹੋਣ ਨੂੰ ਟਾਈਮ ਵੱਧ ਲੱਗ ਜਾਂਦਾ। ਸੋ ਇਹਨਾਂ ਗੱਲਾਂ ਦਾ ਤੁਸੀਂ ਧਿਆਨ ਰੱਖੋ ਤੇ ਤੁਹਾਡੀ ਜਿਹੜੀ ਸੋਰਾਇਸਿਸ ਦੀ ਬਿਮਾਰੀ ਆ ਬਹੁਤ ਜਲਦੀ ਠੀਕ ਹੋ ਜਾਵੇਗੀ। ਉਮੀਦ ਕਰਦਾ ਤੁਹਾਨੂੰ ਇਹ ਵੀਡੀਓ ਪਸੰਦ ਆਈ ਹੋਵੇਗੀ, ਤਾਂ ਅੱਗੇ ਜਰੂਰ ਸ਼ੇਅਰ ਕਰ ਦਿਓ। ਧੰਨਵਾਦ।